ਸਤਿ ਸ੍ਰੀ ਅਕਾਲ ਦੋਸਤੋ, ਜੁੜੇ ਹੋ ਸਤਿਗੁਰੂ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab T V ਦੇ ਨਾਲ। ਦੋਸਤੋ, ਅੱਜ ਰਾਤ ਦੇ ਮੌਸਮ ਤੇ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਗੱਲਬਾਤ ਕਰਾਂਗੇ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਅਤੇ ਫੇਸਬੁੱਕ ਆਈਡੀ ਸਤਿਗੁਰੂ ਭੰਗੂ ਨੂੰ ਫੋਲੋ ਜ਼ਰੂਰ ਕਰਦੇ ਰਹੋ। ਦੋਸਤੋ, ਜਿਵੇਂ ਕਿ ਅਸੀਂ ਪਹਿਲਾਂ ਹੀ ਗੱਲਬਾਤ ਇਹ ਕਰਦੇ ਰਹੇ ਹਾਂ ਕਿ ਮੌਸਮ ਦੇ ਵਿੱਚ ਕੋਈ ਵੱਡੀ ਤਬਦੀਲੀ ਹਜੇ ਨਹੀਂ ਆਊਗੀ, ਜੋ ਛੱਬੀ, ਸਤਾਈ, ਅਠਾਈ ਤਰੀਕ ਤੱਕ ਮੌਸਮ ਜਿਹੜਾ ਆਮ ਤੌਰ ਤੇ ਖੁਸ਼ਕ ਤੇ ਸਾਫ਼ ਦਿਖਾਈ ਦਊਗਾ। ਪਰੰਤੂ ਰਾਤ ਦੀ ਵੀਡੀਓ ਦੇ ਵਿੱਚ ਆਪਾਂ ਲਾਈਵ ਹੋ ਕੇ ਇੱਕ ਜਾਣਕਾਰੀ ਦਿੱਤੀ ਸੀ ਕਿ ਅੱਜ ਹਿਮਾਚਲ ਤੇ ਜੰਮੂ ਦੇ ਉੱਪਰਲੇ ਹਿੱਸਿਆਂ ਦੇ ਵਿੱਚ ਗਰਜ ਲਿਸ਼ਕ ਵਾਲੇ ਬੱਦਲ ਬਣ ਸਕਦੇ ਨੇ, ਤਾਂ ਉਹ ਬਣੇ ਨੇ ਤੇ ਬਾਕੀ ਮੌਸਮ ਹਜੇ ਫਿਲਹਾਲ ਠੀਕ ਠਾਕ ਆ। ਪੰਜਾਬ ਦੇ ਵਿੱਚ ਵੀ ਜਿਹੜੇ ਮੈਦਾਨੀ ਖੇਤਰ ਨੇ, ਕਿਤੇ ਇੱਕਾ ਦੁੱਕਾ ਖੇਤਰਾਂ ਦੇ ਉੱਤੇ ਦੀ ਬੱਦਲਾਂ ਦੀ ਆਵਾਜਾਈ ਜਿਹੜੀ ਲੰਘ ਸਕਦੀ ਆ ਅੱਜ ਰਾਤ ਨੂੰ, ਤੇ ਉਸ ਦਾ ਕਾਰਨ ਤੁਹਾਨੂੰ ਦੱਸ ਹੀ ਦਿੱਤਾ ਕਿ ਜੰਮੂ ਅਤੇ ਹਿਮਾਚਲ ਦੇ ਵਿੱਚ ਇੱਕ ਸਿਸਟਮ ਜਿਹੜੀ ਅੱਜ ਚੌਵੀ ਤੇ ਪੱਚੀ ਤਰੀਕ ਨੂੰ ਪੈਦਾ ਹੋਈ ਵੀ ਦਿਖਾਈ ਦੇ ਰਹੀ ਹੈ। ਤੇ ਅਸੀਂ ਤੁਹਾਨੂੰ ਇੱਕ ਵਾਰੀ ਝਾਤ ਮਰਵਾ ਦਿੰਦੇ ਹਾਂ ਸੈਟਲਾਈਟਾਂ ਦੀ, ਤੇ ਬਾਕੀ ਗੱਲਬਾਤ ਆਪਾਂ ਕਰਦੇ ਰਹਾਂਗੇ, ਕਿਉਂਕਿ ਨੈਟਵਰਕ ਦਾ ਕੋਈ ਪਤਾ ਨਹੀਂ ਕਦੋਂ ਕੱਟ ਜੇ। ਇਸ ਕਰਕੇ ਵੀਡੀਓ ਨੂੰ ਸ਼ੇਅਰ ਕਰਕੇ ਸਪੋਰਟ ਜ਼ਰੂਰ ਕਰਦੇ ਰਹੋ। ਤਦ ਤੱਕ ਲਈ ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਬਣੇ ਰਹੋ। ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਸੈਟਲਾਈਟ ਦੀ ਤਸਵੀਰ ਦੇ ਉੱਤੇ। ਦੋਸਤੋ, ਜੋ ਅਸੀਂ ਤਸਵੀਰ ਹੁਣ ਤੋਂ ਕੁਝ ਸਮਾਂ ਪਹਿਲਾਂ ਲਈਆਂ ਨੇ, ਉਹਨਾਂ ਬਾਰੇ ਦੇ ਨਾਲ ਇਹ ਜਾਣਕਾਰੀ ਜਿਹੜੀ ਸਾਂਝੀ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜੀ ਭਾਰਤੀ ਖੇਤਰਾਂ ਦੇ ਵਿੱਚ ਜਿਹੜਾ ਉਹ ਹਲਕਾ ਜਿਹਾ ਉੱਪਰਲੇ ਹਿੱਸਿਆਂ ਦੇ ਵਿੱਚ ਪੈਦਾ ਹੋਇਆ ਵਾ ਗਰਜ ਲਿਸ਼ਕ ਵਾਲਾ, ਇਹ ਦੇਖ ਸਕਦੇ ਹੋ ਤੁਸੀਂ। ਪੂਰੀ ਲਾਈਵ ਜਿਹੜੀ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਤੋਂ ਇਹ ਜਾਣਕਾਰੀ ਪ੍ਰਾਪਤ ਹੋ ਰਹੀ। ਉੱਤਰਾਖੰਡ ਦੇ ਵਿੱਚ ਵੀ ਆ, ਯੂਪੀ ਐਮਪੀ ਵਿੱਚ ਹਜੇ ਫਿਲਹਾਲ ਮੌਸਮ ਠੀਕ ਠਾਕ ਆ। ਕਿਤੇ ਥੋੜ੍ਹੇ ਖੇਤਰਾਂ ਦੇ ਵਿੱਚ, ਚਾਹੇ ਯੂਪੀ ਦੇ ਨੇ ਚਾਹੇ ਐਮਪੀ ਦੇ ਨੇ, ਉਹਨਾਂ ਦੇ ਵਿੱਚ ਕਿਤੇ ਥੋੜ੍ਹੀ ਬਹੁਤ ਬੱਦਲਵਾਈ ਜਿਹੜੀ ਦਿਖਾਈ ਦੇ ਸਕਦੀ ਹੈ। ਪਰੰਤੂ ਪੰਜਾਬ, ਹਰਿਆਣਾ ਤੇ ਰਾਜਸਥਾਨ ਦਾ ਜਿਹੜਾ ਮੌਸਮ ਆ, ਆਮ ਤੌਰ ਤੇ ਖੁਸ਼ਕ ਤੇ ਸਾਫ਼ ਦਿਖਾਇਆ ਗਿਆ, ਤੁਸੀਂ ਦੇਖ ਪਾ ਰਹੇ ਹੋ। ਸਿਰਫ ਇੱਕ ਰਾਜਸਥਾਨ ਦੇ ਵਿੱਚ ਜਿੱਥੇ ਰਾਤ ਬੱਦਲਵਾਈ ਦਿਖਾਈ ਗਈ ਸੀ, ਤਾਂ ਉਸੇ ਜਗ੍ਹਾ ਦੇ ਉੱਤੇ ਅੱਜ ਵੀ ਇੱਕ ਚਿੱਟੇ ਜਿਹੇ ਰੰਗ ਦੀ ਜਿਹੜੀ ਧਾਰੀ ਦਿਖਾਈ ਦੇ ਰਹੀ ਹੈ, ਤਾਂ ਇਹ ਬੱਦਲੀ ਸਿਸਟਮ ਜਿਹੜਾ ਉਹਨਾਂ ਇਲਾਕਿਆਂ ਦੇ ਵਿੱਚ ਬਣਿਆ ਹੋਇਆ। ਤੇ ਬਾਕੀ ਦੋਸਤੋ, ਤੁਸੀਂ ਦੇਖ ਪਾ ਰਹੇ ਹੋ ਬੰਗਾਲ ਦੀ ਖਾੜੀ ਵਾਲੀ ਸਾਈਡ ਜਿਹੜਾ ਸਿਸਟਮ ਆ ਹੋ ਜੇ, ਕਿਉਂਕਿ ਮੌਨਸੂਨ ਪੌਣਾਂ ਦੀ ਜਿਹੜੀ ਵਾਪਸੀ ਹੈ ਉਹ ਅਸੀਂ ਰਾਤ ਵੀ ਤੁਹਾਡੇ ਨਾਲ ਸਾਂਝੀ ਕੀਤੀ ਸੀ ਵੀਡੀਓ ਦੇ ਵਿੱਚ, ਤੇ ਅੱਜ ਵੀ ਤੁਹਾਨੂੰ ਇਹ ਦੱਸ ਦਈਏ ਕਿ ਡਿਕਲੇਅਰ ਹੈ ਜਿਹੜਾ ਭਾਰਤੀ ਮੌਸਮ ਨੇ ਜੋ ਅਫੀਸ਼ੀਅਲ ਤੌਰ ਤੇ ਕਰ ਦਿੱਤਾ ਕਿ ਮੌਨਸੂਨ ਪੌਣਾ ਪੰਜਾਬ, ਹਰਿਆਣਾ, ਰਾਜਸਥਾਨ ਜੰਮੂ ਐਂਡ ਹਿਮਾਚਲ ਦੇ ਵਿੱਚੋਂ ਜਿਹੜੀ ਦਿੱਲੀ ਦੇ ਵਿੱਚੋਂ ਵਾਪਸੀ ਹੈ ਜਿਹੜੀ ਉਹਨਾਂ ਨੇ ਕਰ ਲਈ ਹੈ, ਯਾਨੀ ਕਿ ਉਹ ਵਾਪਸ ਹੋ ਚੁੱਕੀਆਂ ਨੇ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਧੁੰਦਾਂ ਦਾ ਦੌਰ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਸ਼ੁਰੂ ਹੋ ਜੂਗਾ, ਕਿਉਂਕਿ ਥੋੜ੍ਹਾ ਸਮੇਂ ਲਈ ਧੂੰਏਂ ਦਾ ਵੀ ਪ੍ਰਕੋਪ ਜਾਰੀ ਰਹਿ ਸਕਦਾ ਹੈ। ਜੇਕਰ ਉਹ ਚਾਹੇ ਆਪਾਂ ਇਕੱਲਾ ਪੰਜਾਬ ਦੇ ਦੋਸ਼ ਨਾ ਲਾਈਏ, ਹੋਰ ਸਟੇਟਾਂ ਦਾ ਵੀ ਜਿਹੜਾ ਧੂੰਆਂ ਉਹ ਵੱਖ ਵੱਖ ਖੇਤਰਾਂ ਨੂੰ ਹੁੰਦਾ ਹੋਇਆ ਆਉਂਦਾ, ਕਿਉਂਕਿ ਉਸ ਦੇ ਨਾਲ ਦੇਖੋ ਹਵਾ ਦੇ ਨਾਲ ਜਿਹੜਾ ਲਹਿੰਦੇ ਸਾਈਡ ਤੋਂ ਆਉਂਦਾ ਧੂੰਆਂ ਜਾਂ ਉੱਪਰਲੇ ਹਿੱਸਿਆਂ 'ਚੋਂ ਆਉਂਦਾ, ਤਾਂ ਉਹ ਪੰਜਾਬ ਦੇ ਵਿੱਚ ਦੀ ਗੁਜ਼ਰਦਾ ਹੋਇਆ ਦਿੱਲੀ ਵੱਲ ਨੂੰ ਵੱਧਦਾ, ਯੂਪੀ ਐਮਪੀ ਵੱਲ ਨੂੰ ਵੱਧਦਾ। ਜੇਕਰ ਤਾਂ ਪੱਛਮੀ ਹਵਾਵਾਂ ਤੇਜ਼ ਚੱਲਦੀਆਂ ਨੇ ਫਿਰ ਤਾਂ ਉਹ ਅੱਗੇ ਲੰਘ ਜਾਂਦਾ, ਜੇਕਰ ਪੱਛਮੀ ਹਵਾਵਾਂ ਥੋੜ੍ਹੀਆਂ ਸਲੋਅ ਚੱਲਦੀਆਂ ਨੇ ਤਾਂ ਉਹ ਦਿੱਲੀ ਤੱਕ ਜਾਂ ਹਰਿਆਣੇ ਤੱਕ ਸੀਮਿਤ ਰਹਿ ਜਾਂਦਾ। ਉੱਥੇ ਕਿਤੇ ਜਾ ਕੇ ਇੱਕ ਗੋਲੇ ਵਾਂਗ ਗੱਠ ਜਿਹੀ ਬਣ ਜਾਂਦੀ ਹੈ ਕਿ ਧੂੰਆਂ ਬਹੁਤ ਜ਼ਿਆਦਾ ਬਣ ਜਾਂਦਾ। ਤਾਂ ਦੂਜੀ ਗੱਲ ਦੋਸਤੋ, ਓਕੇ ਜੀ, ਕੋਈ ਗੱਲ ਨਹੀਂ ਜੀ, ਧੰਨਵਾਦ ਜੀ, ਜ਼ਰੂਰ ਦੱਸਾਂਗੇ ਤੁਹਾਨੂੰ ਕਰਮਜੀਤ ਜੀ ਕਿ ਸ੍ਰੀ ਮੁਕਤਸਰ ਸਾਹਿਬ ਦੇ ਇਲਾਕਿਆਂ ਵੱਲ ਤੁਸੀਂ ਆਪ ਖੁਦ ਦੇਖ ਸਕਦੇ ਹੋ। ਫਿਲਹਾਲ ਮੌਸਮ ਬਿਲਕੁਲ ਸਾਫ਼ ਤੇ ਖੁਸ਼ਕ ਹੈ, ਸਿਰਫ ਕਿਤੇ ਇੱਕਾ ਦੁੱਕਾ ਖੇਤਰ ਦੇ ਵਿੱਚ ਦੀ ਬੱਦਲਵਾਈ ਲੰਘ ਸਕਦੀ ਹੈ ਥੋੜ੍ਹੀ ਬਹੁਤ, ਕੋਈ ਵੱਡੇ ਪੱਧਰ ਦੀ ਨਹੀਂ ਆ ਸਕਦੀ। ਕੋਈ ਇਹ ਨਹੀਂ ਹੈਗਾ ਕਿ ਅਸੀਂ ਕਹਿ ਦਈਏ ਬਹੁਤ ਭਾਰੀ ਮੀਂਹ ਆ ਸਕਦਾ, ਵੀ ਕੋਈ ਵੱਡੀ ਕਾਰਵਾਈ ਹੁਣ ਨੇੜੇ ਤੇੜੇ ਹਜੇ ਫਿਲਹਾਲ ਨਹੀਂ ਹੈਗੀ। ਉਨੱਤੀ ਤਰੀਕ ਤੋਂ ਬਾਅਦ ਥੋੜ੍ਹੇ ਥੋੜ੍ਹੇ ਪੰਦਰਾਂ ਕੁ ਪਰਸੈਂਟ ਚਾਂਸ ਜ਼ਰੂਰ ਬਣ ਰਹੇ ਨੇ। ਉਸ ਤੋਂ ਪਹਿਲਾਂ ਅਠਾਈ ਤਰੀਕ ਤੱਕ ਮੌਸਮ ਬਿਲਕੁਲ ਸਾਫ਼ ਤੇ ਖੁਸ਼ਕ ਦਿਖਾਇਆ ਗਿਆ, ਜੋ ਅਸੀਂ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਤੋਂ ਦੇਖਦੇ ਹਾਂ ਜੀ। ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੰਮੂ ਐਂਡ ਕਸ਼ਮੀਰ ਦੇ ਵਿੱਚ ਤੇ ਦੂਜਾ ਹਿਮਾਚਲ ਦੇ ਵਿੱਚ ਆਹ ਸਿਸਟਮ ਜਿਹਾ ਉੱਠਿਆ ਹੋਇਆ। ਇਹਦੇ ਨਾਲ ਗਰਜ ਲਿਸ਼ਕ ਕੱਲ੍ਹ ਚੌਵੀ ਤਰੀਕ ਨੂੰ ਵੀ ਹਲਕੀ ਫੁਲਕੀ ਹੋਈ ਸੀ ਉੱਪਰਲੇ ਹਿੱਸਿਆਂ ਵਿੱਚ, ਤੇ ਅੱਜ ਵੀ ਜਿਹੜੀ ਉੱਥੇ ਗਰਜ ਲਿਸ਼ਕ ਜਿਹੀ ਹੈ ਜਿਹੜੀ ਹੋ ਰਹੀ ਹੈ। ਤੇ ਇਹਦੇ ਨਾਲ ਕਿਤੇ ਜਿਹੜੇ ਮੈਦਾਨੀ ਖੇਤਰ ਨੇ ਉਹਨਾਂ ਦੇ ਵਿੱਚ ਬੱਦਲਵਾਈ ਲੰਘ ਸਕਦੀ ਹੈ, ਕਿਉਂਕਿ ਦੇਖਾਂਗੇ ਜੇਕਰ ਆਪਾਂ ਦੇਖੀਏ ਚੰਦਰਮਾ ਦੇ ਤਸਵੀਰਾਂ ਦੇ ਤਸਵੀਰ ਹੈ ਜੀ, ਤੇ ਬੱਦਲਵਾਈ ਕਿਸੇ ਵੀ ਇਲਾਕੇ ਵਿੱਚ ਦੀ ਲੰਘ ਸਕਦੀ ਹੈ ਚੰਦਰਮਾ ਦੇ ਅੱਗੇ ਦੀ, ਤੇ ਪੰਜ ਪਰਸੈਂਟ ਚਾਂਸ ਨੇ, ਮੀਂਹ ਦਾ ਕੋਈ ਚਾਂਸ ਨਹੀਂ ਵੱਡਾ। ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਕੱਲ੍ਹ ਦੀ ਤਸਵੀਰ ਆ ਉਹ ਵੀ ਦੇਖ ਸਕਦੇ ਹੋ ਤੁਸੀਂ ਛੱਬੀ ਤਰੀਕ ਦੀ, ਤਾਂ ਧੁੱਪ ਨਿਕਲੀ ਹੋਈ ਆ ਦੇਖੋ, ਤੇ ਛੇ ਪਰਸੈਂਟ ਚਾਂਸ ਨੇ ਪਲੱਸ ਮਾਈਨਸ ਦੇ ਵਿੱਚ। ਇਹ ਵੀ ਕੋਈ ਵੱਡੇ ਪੱਧਰ ਦੀ ਕਾਰਵਾਈ ਵਾਲਾ ਸਿਸਟਮ ਨਹੀਂ ਹੈਗਾ। ਤੇ ਉਸ ਤੋਂ ਬਾਅਦ ਸਤਾਈ ਨੂੰ ਮੌਸਮ ਸਾਫ਼ ਆ ਜੀ, ਦੇਖੋ ਸੱਤ ਪਰਸੈਂਟ ਚਾਂਸ ਨੇ ਜੀ। ਉਸ ਤੋਂ ਬਾਅਦ ਅਠਾਈ ਨੂੰ ਮੌਸਮ ਸਾਫ਼ ਆ, ਉਨੱਤੀ ਨੂੰ ਵੀ ਮੌਸਮ ਸਾਫ਼, ਥੋੜ੍ਹਾ ਜਿਹਾ ਬੱਦਲਵਾਈ ਵਾਲਾ ਬਣ ਸਕਦਾ, ਕਿਉਂਕਿ ਇੱਥੇ ਪਰਸੈਂਟੇਜ ਹੈ ਜਿਹੜੀ ਉਹ ਵੱਧ ਚੁੱਕੀ ਹੈ ਜੀ, ਪਲੱਸ ਮਾਈਨਸ ਦਾ ਨਿਸ਼ਾਨ ਆ। ਪੰਦਰਾਂ ਪਰਸੈਂਟ ਚਾਂਸ ਹੋ ਸਕਦੇ ਨੇ। ਤੇ ਉਸ ਤੋਂ ਬਾਅਦ ਤੀਹ ਨੂੰ ਸੋਲਾਂ ਪਰਸੈਂਟ ਚਾਂਸ ਨੇ ਜੀ। ਫਿਰ ਇੱਕ, ਦੋ, ਤਿੰਨ, ਚਾਰ ਨੂੰ, ਯਾਨੀ ਕਿ ਇੱਕ, ਦੋ ਨੂੰ ਪੰਦਰਾਂ ਤੇ ਚੌਵੀ ਪਰਸੈਂਟ ਨੇ ਜੀ। ਫਿਰ ਜਿਹੜੀ ਤਿੰਨ ਤਰੀਕ ਆ ਉਹਨੂੰ ਬੱਦਲਾਂ ਦੇ ਨਾਲ ਕਿਤੇ ਗਰਜ ਲਿਸ਼ਕ ਦੇ ਨਾਲ ਛਿੱਟਾ ਜਾਂ ਹਲਕਾ ਦਰਮਿਆਨਾ ਮੀਂਹ ਪੈ ਸਕਦਾ।
ਉਹਦੇ ਵਿੱਚ ਪੈਂਤੀ ਪਰਸੈਂਟ ਚਾਂਸ ਨੇ। ਅਤੇ ਉਸ ਤੋਂ ਬਾਅਦ ਚਾਰ ਤਰੀਕ ਨੂੰ ਜਿਹੜੀ ਪਰਸੈਂਟੇਜ ਆ ਉਹ ਚੌਂਤੀ ਹੈ ਜੀ। ਚਾਰ ਤਰੀਕ ਨੂੰ ਵੀ ਕਿਤੇ ਆਹ ਦੇਖ ਸਕਦੇ ਹੋ ਤੁਸੀਂ ਬੱਦਲਾਂ ਦੇ ਨਾਲ ਕਿਨਮਨ ਕਣੀ ਗਰਜ ਲਿਸ਼ਕ ਹੋ ਸਕਦੀ ਹੈ। ਅਤੇ ਉਸ ਤੋਂ ਬਾਅਦ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜਾ ਪੰਜ ਤਰੀਕ ਨੂੰ ਮੌਸਮ ਬੱਦਲਵਾਈ ਵਾਲਾ ਰਹਿ ਸਕਦਾ, ਚੌਵੀ ਪਰਸੈਂਟ ਚਾਂਸ ਨੇ। ਅਤੇ ਛੇ ਤਰੀਕ ਨੂੰ ਬਾਈ ਪਰਸੈਂਟ ਨੇ ਜੀ, ਸੱਤ ਨੂੰ ਅਠਾਰਾਂ ਪਰਸੈਂਟ ਨੇ, ਅੱਠ ਨੂੰ ਜਿਹੜੇ ਸੋਲਾਂ ਪਰਸੈਂਟ ਨੇ ਅਤੇ ਨੌ ਤਰੀਕ ਨੂੰ ਪੰਦਰਾਂ ਪਰਸੈਂਟ ਨੇ। ਇਸ ਤਰ੍ਹਾਂ ਕਰਮਜੀਤ ਜੀ ਜੋ ਇਹ ਮੀਂਹ ਦੀਆਂ ਜਾਂ ਮੌਸਮ ਦੀਆਂ ਗਤੀਵਿਧੀਆਂ ਨੇ ਜੀ, ਇਹ ਦਿਖਾਈਆਂ ਗਈਆਂ ਨੇ ਪ੍ਰਾਈਵੇਟ ਸੰਸਥਾ ਦੇ ਸੈਟਲਾਈਟ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਬਾਕੀ ਸਮੇਂ ਤੋਂ ਪਹਿਲਾਂ ਜਾਣਕਾਰੀ ਜਿਹੜੀ ਵੀ ਸਾਡੇ ਲਵੇ ਆਊਗੀ, ਕਿਉਂਕਿ ਦੇਖੋ ਇਹ ਸਿਸਟਮ ਐਕਟਿਵ ਵੀ ਹੈਗਾ ਅਤੇ ਅਸੀਂ ਇਹ ਕਹਿ ਸਕਦੇ ਹਾਂ ਇਹ ਸਟਰੋਂਗ ਵੀ ਕੋਈ ਜ਼ਿਆਦਾ ਵੱਡਾ ਨਹੀਂ। ਇਹ ਸਿਸਟਮ ਵੀ ਐਕਟਿਵ ਹੈ, ਇੱਧਰੋਂ ਇਹ ਵੀ ਐਕਟਿਵ ਹੈ। ਹੁਣ ਇਹਨਾਂ ਦੋਨਾਂ ਦੇ ਵਿੱਚੋਂ ਦੇਖਦੇ ਹਾਂ ਕਿਹਦਾ ਪ੍ਰਭਾਵ ਕਦੋਂ ਪੰਜਾਬ ਦੇ ਉੱਤੇ ਪੈਂਦਾ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪ੍ਰਭਾਵ ਹਲਕਾ ਫੁਲਕਾ ਦਿਖਾ ਸਕਦਾ। ਜ਼ਿਆਦਾਤਰ ਅੱਜ ਵਾਲਾ ਜਿਹੜਾ ਇਹ ਸਿਸਟਮ ਆ ਉੱਪਰਲਾ, ਇਹ ਸਿਸਟਮ ਅੱਜ ਰਾਤ ਨੂੰ ਬੱਦਲਵਾਈ ਲੰਘਦੀ ਹੋਈ ਨਜ਼ਰ ਲਿਆ ਸਕਦਾ ਹੈ। ਚੰਦਰਮਾ ਦੇ ਅੱਗੇ ਲੰਘੂਗੀ, ਜਿਵੇਂ ਆਪਾਂ ਕਹਿੰਦੇ ਉੱਚੇ ਜਿਹੇ ਬੱਦਲ ਲੰਘਣਗੇ। ਅਤੇ ਇਹ ਜਿਹੜੇ ਇਹ ਸਿਸਟਮ ਆ ਬੰਗਾਲ ਦੀ ਖਾੜੀ ਵਾਲਾ, ਇਹ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਟੁੱਟਵੀਂ ਬੱਦਲਵਾਈ ਜਿਹੜੀ, ਜਿਵੇਂ ਆਪਾਂ ਤੁਹਾਨੂੰ ਦੱਸਿਆ ਕਿ ਜਿਹੜਾ ਇਹ ਤੀਹ ਤਰੀਕ ਤੋਂ ਬਾਅਦ ਜਾਂ ਤੀਹ ਤਰੀਕ ਦੇ ਨੇੜੇ ਤੇੜੇ ਅਠਾਈ ਉਨੱਤੀ ਤੋਂ ਬਾਅਦ ਜਾਂ ਉਨੱਤੀ ਨੂੰ ਇਹ ਸਿਸਟਮ ਨੇੜੇ ਲੱਗ ਜੇ ਇਹ। ਇਸ ਕਰਕੇ ਵੱਖ-ਵੱਖ ਦਿਨਾਂ ਦੇ ਵਿੱਚ ਵੱਖ-ਵੱਖ ਸਮੇਂ ਦੇ ਉੱਤੇ ਮੌਸਮ ਦੇ ਵਿੱਚ ਤਬਦੀਲੀ ਆ ਸਕਦੀ ਹੈ ਜੀ। ਇਹ ਨਹੀਂ ਹੈਗਾ ਕਿ ਤੁਸੀਂ ਕਣਕ ਜੀਰੀ ਦਾ ਜਿਹੜਾ ਸੀਜ਼ਨ ਆ ਉਹ ਜਾਂ ਕਾਰੋਬਾਰ ਜਿਹੜੇ ਉਹ ਤੁਸੀਂ ਆਰਾਮ ਨਾਲ ਕਰ ਸਕਦੇ ਹੋ, ਕਿਉਂਕਿ ਨਹੀਂ ਨਹੀਂ ਗਾ ਵੀ ਵੱਡਾ ਭਾਰੀ ਮੀਂਹ ਜਾਂ ਤੂਫਾਨ ਹਨੇਰੀ ਇਸ ਸਿਸਟਮ ਦੇ ਵਿੱਚ ਹਜੇ ਫਿਲਹਾਲ ਕੁਝ ਵੀ ਦਿਖਾਈ ਨਹੀਂ ਦੇ ਰਿਹਾ। ਜਦੋਂ ਨੇੜੇ ਆਊਗਾ ਕਿੰਨਾ ਕੁ ਸਟਰੋਂਗ ਹੁੰਦਾ, ਜੇਕਰ ਜ਼ਿਆਦਾ ਸਟਰੋਂਗ ਹੁੰਦਾ ਫਿਰ ਹਨੇਰੀ ਜਾਂ ਹੋਰ ਗੜੇਮਾਰੀ ਦੇ ਸੰਭਾਵਨਾ ਬਣ ਜਾਂਦੀ ਹੁੰਦੀ ਹੈ। ਪਰੰਤੂ ਹਜੇ ਕਾਫੀ ਦੂਰ ਹੋਣ ਦੇ ਕਾਰਨ, ਦੂਜਾ ਵਾਪਸੀ ਕਰਨ ਦੇ ਕਾਰਨ ਜਿਹੜੇ ਨੂੰ ਦੇਖ ਸਕਦੀ ਹੈ ਦੇਖ ਸਕਦੀ ਹੈ ਜੀ ਕਰ ਦਵਾਂਗੇ। ਫਿਲਹਾਲ ਹੋਇਆ ਨਹੀਂ ਦਿਖਾਈ। ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ ਦੇਖ ਸਕਦੇ ਹੋ ਕਿ ਭਾਰੀ ਮੀਂਹ, ਝੱਖੜ, ਤੂਫਾਨ, ਹਨੇਰੀ। ਇਸ ਤਰ੍ਹਾਂ ਆਪਾਂ ਕੁਝ ਨਹੀਂ ਲਿਖਦੇ, ਆਪਾਂ ਸਿੰਪਲ ਲਾਈਵ ਹੁੰਦੇ ਹੁੰਦੇ ਹਾਂ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਂਦੇ ਹੁੰਦੇ ਹਾਂ ਕਿ ਮੌਸਮ ਦੇ ਵਿੱਚ ਇੰਨੀ ਕੁ ਅਪਡੇਟ ਆ ਜਿਹੜੀ ਉਹ ਆ ਚੁੱਕੀ ਹੈ, ਇੰਨੇ ਕੁ।